ਉਹ ਵਿਚਾਰਾ ਇੱਕ ਗਾਇਕ ਗਾ ਰਿਹਾ ਸੀ, ਤਾਂ ਉਹ ਗਾਣ ਲੱਗਾ, ਉਹਦਾ ਡੈਂਚਰ ਲੱਗਾ ਹੋਇਆ ਸੀ, ਗਾਣ ਲੱਗਾ, ਡੈਂਚਰ ਢਹਿ ਪਿਆ। ਉਹ ਫਿਰ ਵਾਜੇ ਤੇ ਫਿਰ ਡੈਂਚਰ ਢਹਿ ਪਿਆ। ਬਾਰ ਬਾਰ ਉਹਦਾ ਡੈਂਚਰ ਢਹਿ ਪੈਂਦਾ ਸੀ, ਉਹ ਡੈਂਚਰ ਫਿਕਸ ਕਰਦਾ ਸੀ। ਸਾਹਮਣੇ ਇੱਕ ਬੱਚਾ ਬੈਠਾ ਹੁੰਦਾ, ਕਹਿੰਦਾ ਆਪ ਕੁਛ ਗਾਓਗੇ ਵੀ ਜਾਂ ਇਹ ਕੈਸੇਟ ਕੀ ਸਾਈਡ ਹੀ ਚੇਂਜ ਕਰਤੇ ਰਹੋਗੇ? ਇੰਜ ਹੋ ਰਿਹਾ ਸਾਡੇ ਨਾਲ, ਬਸ ਇਹ ਸਾਈਡ ਚੇਂਜ ਕਰੀ ਜਾ ਰਿਹਾ, ਗਿਣਤੀਆਂ ਕਰੀ ਜਾ ਰਿਹਾ, ਬਸ ਇੰਜ ਦਬਾ ਦਬਾ ਕੇ ਨੰਬਰ ਵਧਾਈ ਜਾ ਰਿਹਾ। ਸਾਧ ਸੰਗਤ, ਕੀ ਭੁਲੇਖਾ ਸਾਨੂੰ ਪੈ ਗਿਆ। ਰੱਬ ਬਾਰੇ ਤਾਂ ਕਹਿੰਦੇ ਨੇ ਵੱਡਾ ਜੇ ਸਭ ਮਿਲ ਕੇ ਆਖਣ ਪਾਏ ਵੱਡਾ ਨਾ ਹੋਵੇ ਘਾਟ ਨਾ ਜਾਏ। ਤੂੰ ਕਿਹੜੇ ਨੰਬਰ ਦਬਾ ਦਬਾ ਕੇ ਗਿਣਤੀਆਂ ਮਿਣਤੀਆਂ ਵਿੱਚ ਪਿਆ? ਇਹ ਆਸਤਿਕਤਾ ਨਹੀਂ ਹੈ, ਅਸਲੀ ਆਸਤਿਕਤਾ ਹੈ ਇਸ ਪਾਖੰਡ ਤੋਂ ਛੁੱਟ ਜਾ, ਗਿਣਤੀਆਂ ਮਿਣਤੀਆਂ ਦੇ ਕੂੜੀ ਕੂੜੇ ਠੀਸ ਤੋਂ ਛੁੱਟ ਜਾ।
ਅਰਦਾਸ ਰਾਹੀਂ ਆਪਣੇ ਅਵਗੁਣ ਠੀਕ ਕਰਦਾ ਹੈ, ਪਰ ਕਰਾਮਾਤ ਜਾਂ ਕਰਮ ਕਾਂਡ, ਹਠ ਯੋਗ ਰਾਹੀਂ ਰੱਬੀ ਨਿਯਮ ਬਦਲਣ ਦਾ ਅਸੰਭਵ ਯਤਨ ਨਹੀਂ ਕਰਦਾ।
हाँ जी, लोग करामात में बिलीव करके उसको धर्म समझते हैं। ਸਭ ਤੋਂ ਵੱਡੀ ਕਰਾਮਾਤ ਪਤਾ ਹੈ ਕੀ ਹੈ? ਕਿ ਮੈਂ ਸੱਚ ਲਵਾਂ ਔਰ ਮੇਰਾ ਜੀਵਨ ਬਦਲ ਜਾਏ। ਮੇਰਾ ਮਨ ਮੂਰਖ ਹੈ ਅਜਹੂ ਨ ਸਮਝਤ, ਇਹ ਮਨ ਮੂਰਖਤਾ ਤੋਂ ਛੁੱਟ ਜਾਏ, ਇਹ ਅਸਲੀ ਕਰਾਮਾਤ ਹੈ ਬਸ। ਪਰ ਰੱਬੀ ਨਿਯਮਾਂ ਤੋਂ ਉਲਟ ਕੁਝ ਵੀ ਕਰਵਾ ਕੇ ਉਹਨੂੰ ਧਰਮ ਸਮਝ ਲੈਣਾ, ਕਰਾਮਾਤ ਉੱਤੇ, ਪਾਖੰਡ ਉੱਤੇ, ਔਰ ਐਸੀ ਪ੍ਰਾਰਥਨਾ ਪ੍ਰੇਅਰ ਕਰਕੇ ਭਗਵਾਨ ਜੀ ਆਪਣਾ ਕਾਨੂੰਨ ਬਦਲੋ, ਇਹ ਇਹ ਧਾਰਮਿਕਤਾ ਨਹੀਂ ਹੈ। ਨੈਕਸਟ।
ਜਪ ਤਪ, ਮਾਲਾ, ਅਖੌਤੀ ਧਿਆਨ ਜਾਂ ਤਿਆਗ ਕਰਨ ਦੇ ਬਦਲੇ ਕਿਰਤ ਬਿਰਤ ਕਰ ਧਰਮ ਦੀ ਕਰਕੇ ਵੰਡ ਛਕਣਾ ਹੀ ਧਰਮ ਸਮਝਦਾ ਹੈ।
ਹਾਂਜੀ, ਜੇ ਅਸੀਂ ਓਨੈਸਟ ਅਰਨਿੰਗ ਕਰਦੇ ਹਾਂ ਔਰ ਸਾਰਿਆਂ ਨਾਲ ਉਹਨੂੰ ਵੰਡ ਛਕਦੇ ਹਾਂ, ਇਹ ਅਸਲੀ ਧਰਮ ਹੈ, ਬਜਾਏ ਇਸ ਦੇ ਕਿ ਅਸੀਂ ਚੌਕੜਾ ਮਾਰ ਕੇ ਕਿਸੇ ਬੇਸਮੈਂਟ 'ਚ ਜਾਂ ਕਿਸੇ ਕਮਰੇ 'ਚ ਬੈਠੇ ਮਾਲਾ ਫੇਰਦੇ ਰਹੀਏ।
ਨਿੰਦਾ ਚੁਗਲੀ ਦੇ ਬਦਲੇ ਮਨ ਆਪਣੇ ਤੇ ਬੁਰਾ ਮਿਟਾਨਾ ਕਰਦਾ ਹੈ।
ਯੈਸ, ਆਪਣੇ ਉੱਤੇ ਕੰਮ ਕਰਦਾ ਹੈ ਕਿ ਮੈਂ ਚੇਂਜ ਹੋਣਾ ਹੈ, ਕਿਸੇ ਦੇ ਬੁਰਾ ਦੇਖ ਕੇ ਨਿੰਦਾ ਚੁਗਲੀ ਨਹੀਂ ਕਰਦਾ।
ਸਮਾਜ ਦੇ ਭਲੇ ਲਈ ਸਾਦੇ ਰੀਤ ਰਿਵਾਜ ਅਪਣਾਉਂਦਾ ਹੈ।
ਹਾਂਜੀ।
ਦਾਜ, ਲਿੰਗ ਭੇਦਭਾਵ, ਭਰੂਣ ਹੱਤਿਆ ਦੇ ਖਿਲਾਫ ਆਵਾਜ਼ ਬੁਲੰਦ ਕਰਦਾ ਹੈ।
ਹਾਂ, ਉਹਦੇ ਵਾਸਤੇ ਚੁੱਪ ਬੈਠੇ ਰਹਿਣਾ, ਮਸਤੀ ਆਪਣੀਆਂ ਅੱਖਾਂ ਨੂਟ ਕੇ ਬੈਠੇ ਰਹਿਣਾ। ਜੋ ਕੂੜੀ ਕੂੜੀ ਅੱਖੀਂ ਮੀਟਦੇ ਤਿਨਕਾ ਉਤਰ ਜਾਏਗਾ ਝੂਠ ਗੁਮਾਨ। ਅੱਖਾਂ ਨੂਟ ਕੇ ਕਿਸੇ ਅਲਬੇਲੇਪਨ ਨੂੰ ਧਰਮ ਨਹੀਂ ਕਹਿੰਦੇ ਨੇ। ਸਮਾਜ ਵਿੱਚ ਅੱਖਾਂ ਖੋਲ੍ਹ ਕੇ ਸਮਾਜ ਵਿੱਚ ਬੁਰਾਈਆਂ ਠੀਕ ਕਰਨਾ, ਸੋਸ਼ਲ ਅਪਲਿਫਟਮੈਂਟ ਕਰਨ ਵੱਲ ਧਿਆਨ ਪਾਉਣਾ।
ਇਹ ਹੁਣ ਅਸੀਂ ਜਿਸ ਤਰ੍ਹਾਂ ਰਿਕੁਐਸਟ ਕੀਤੀ ਨਾ ਉਹਨਾਂ ਨੂੰ, ਮੈਟਰੋ ਵਾਲਿਆਂ ਨੂੰ, ਤੇ ਉਹਨਾਂ ਨੇ ਮਹਿਲਾਏਂ ਦਾ ਡੱਬਾ ਲਗਾ ਦਿੱਤਾ। ਹੁਣ ਅਸੀਂ ਨੈਕਸਟ ਉਹਨਾਂ ਨੂੰ ਰਿਕੁਐਸਟ ਕਰਨਾ ਚਾਹੁੰਦੇ ਹਾਂ। ਸਾਡੇ ਇੱਕ ਵੀਰ ਨੇ ਡਾਕਟਰ ਕੋਹਲੀ ਜੀ, ਪਿੱਛੇ ਉਹਨਾਂ ਦੇ ਬੇਟਾ ਐਕਸੀਡੈਂਟ ਵਿੱਚ ਉਹਨਾਂ ਕੋਲੋਂ ਵਿਛੜ ਗਿਆ, ਤਾਂ ਅਸੀਂ ਸਾਰੇ ਰਲ ਕੇ ਹੁਣ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਡਾਕਟਰ ਗਿਆਨ ਸਿੰਘ ਨਾਲ ਮਿਲ ਕੇ ਮੈਟਰੋ ਵਾਲਿਆਂ ਨੂੰ ਰਿਕੁਐਸਟ ਕਰੀਏ कि यहाँ पर ट्रैफिक जैम होता है और जिसको हार्ट की ट्रबल होती है वो हॉस्पिटल पहुँच नहीं पाता है क्योंकि एम्बुलेंस जा नहीं सकती है। इसलिए अब रिक्वेस्ट करेंगे, आप में से कोई कर दो, लेबल तो हमें चाहिए नहीं कि हमने ही नाम लेना है। मेट्रो वालों के वहाँ पर लिफ्ट के बिल्कुल सामने जहाँ आके डब्बा रुके वहाँ पर एक डब्बा बनाओ छोटा सा, जिसमें हम मरीज़ का स्ट्रेचर ले जा सकें। यहाँ से गंगाराम या विलिंगटन या ऑल इंडिया तो ले जाना मुश्किल है, लेकिन रजौरी गार्डन की क्रॉसिंग पर पहुँचना या पीतमपुरे की क्रॉसिंग पर पहुँचना या पश्चिम विहार की क्रॉसिंग या तिलक नगर की क्रॉसिंग पर पहुंच के सिर्फ अपनी कॉलोनी के एंड पे जाके मेट्रो पे चढ़ना तो सौखा है ना। सही है सुनो, तो हम कम से कम मरीज़ को वहाँ ले जाएंगे, लिफ्ट से वहाँ पर ले जाएंगे, सामने आके मेट्रो खड़ी होगी, ये डब्बा खुलेगा, इसमें एक नर्स है और इसमें एक ऑक्सीजन सिलेंडर लगा हुआ है, मरीज़ बैठेगा या हम उसको लिटा के ले जाएंगे और ये मेट्रो उसको वहाँ तक ले जाएगी। अब आप बोलेंगे कि पर मेट्रो तो गंगाराम और ऑल इंडिया नहीं जाती, पर वहाँ से आधा किलोमीटर दूर जाती है, आधा किलोमीटर की हम ट्यूब लगा देंगे, प्लास्टिक की ट्यूब लगा देंगे और मरीज़ को प्लास्टिक की ट्यूब से हम इमरजेंसी तक ले जाएंगे। वो बचे या ना बचे, डॉक्टर अपनी मेहनत करेंगे, हमने अपनी मेहनत की, ऐसे काम कर सकते हैं हम, बजाय इसके कि इसको किस्मत के नाम पर छोड़ दें, बजाय इसके कि धार्मिक स्थान संगमरमर चढ़ा चढ़ा के प्रसादे चढ़ाते रहें और ऐसे इंसानियत के काम ना करें। ਯੈਸ, ਦੂਜਿਆਂ ਦੇ ਭਲੇ ਦੇ ਕੰਮ ਕਰਦਾ ਹੈ।
ਰੱਬ ਨੂੰ ਕੇਵਲ ਧਾਰਮਿਕ ਸਥਾਨ ਜਾਂ ਤੀਰਥਾਂ 'ਤੇ ਨਹੀਂ ਮੰਨਦਾ।
ਗ੍ਰੇਟ,
ਥਿਤ, ਵਾਰ, ਸਮਾਂ, ਮਹੂਰਤ, ਰੁੱਤ, ਤੀਰਥ ਇਸ਼ਨਾਨ ਨਹੀਂ ਮੰਨਦਾ।
ਯੈਸ।
ਛੋਟੇ ਵੱਡੇ ਅਤੇ ਹਰੇਕ ਮਜ਼ਹਬ ਵਾਲੇ ਦਾ।
ਹੁਣ ਇਹ ਪੁਆਇੰਟ ਯਾਦ ਰੱਖਣਾ, ਜੇ ਅਸੀਂ ਥਿੱਤਾਂ, ਵਾਰਾਂ, ਮਹੂਰਤ ਔਰ ਕਿਸੇ ਖਾਸ ਸਮੇਂ ਦੇ ਵੀ ਔਰ ਰੁੱਤ ਔਰ ਤੀਰਥ ਇਸ਼ਨਾਨ ਵਿੱਚ ਜਾਂਦੇ ਹਾਂ ਤੇ ਅਸੀਂ ਆਸਤਿਕਤਾ ਨਹੀਂ ਜੀ ਰਹੇ। ਆਸਤਿਕਤਾ ਜੀਣ ਦਾ ਮਤਲਬ ਹੈ ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਭਾਵ ਲੱਥੀ ਨਾਥਿਆ ਦੋਏ ਪਾ ਚੜੀਅਸ ਹੋਰ, ਬਾਹਰ ਧੋਤੀ ਤੂਮੜੀ ਅੰਦਰ ਵਿਸ ਨਿਕੋਰ, ਸਾਧ ਭਲੇ ਅਣ ਨਾਤਿਆਂ ਚੋਰ ਸੇ ਚੋਰਾਂ ਚੋਰ। ਜੇ ਮੈਂ ਤੀਰਥ ਤੇ ਨਾਣ ਜਾਂਦਾ ਤਾਂ ਮੈਂ ਚੋਰ ਹਾਂ, ਘਰ ਬੈਠ ਕੇ ਮਨ ਸ਼ੁੱਧ ਕਰਦਾ ਤੇ ਮੈਂ ਚੋਰ ਨਹੀਂ ਹਾਂ, ਆਸਤਿਕ ਹਾਂ। ਇਹਦਾ ਮਤਲਬ ਨਾਸਤਿਕ ਜਾਂਦੇ ਨੇ, ਆਸਤਿਕਤਾ ਪੋਸੀਬਲ ਹੋਈ ਜਾ ਰਹੀ ਹੈ। ਯੈਸ।
ਛੋਟੇ ਵੱਡੇ ਅਤੇ ਹਰੇਕ ਮਜ਼ਹਬ ਵਾਲੇ ਦਾ ਸਤਿਕਾਰ ਕਰਦਾ ਅਤੇ ਸਰਬੱਤ ਦਾ ਭਲਾ।
ਸਰਬੱਤ ਦਾ ਭਲਾ ਲੋਚਦਾ ਹੈ। ਹੁਣ ਸੰਭਵ ਹੋਈ ਜਾ ਰਿਹਾ ਹੈ। ਰੀਅਲ ਸੈਂਸ में हम धर्मी बन सकते हैं।
ਲੋਕਾਂ ਦੇ ਅਵਗੁਣ ਦੇਖ ਕੇ ਅਣਡਿੱਠ ਕਰਦਾ ਹੈ।
ਸੋ ਸਿੰਪਲ, ਬਸ ਛੋੜ ਦਈਏ, ਮਾਫ ਕਰ ਦਈਏ। ਕਿਸੇ ਦਾ ਅਵਗੁਣ ਦੇਖ ਕੇ ਉਹਨੂੰ ਮਾਫ ਨਹੀਂ ਕਰਦਿਆਂ ਐਂ ਸੋਚਦੇ ਹਾਂ ਉਹਦੀ ਕਸ਼ਤੀ ਡੁੱਬੇਗੀ, ਮੇਰੀ ਨਹੀਂ ਡੁੱਬੇਗੀ। ਸਾਧ ਸੰਗਤ ਜੀ, ਮੇਰੀ ਬੇਨਤੀ ਹੈ, ਕਸ਼ਤੀ ਸਾਡੀ ਸਾਰਿਆਂ ਦਾ ਟਾਈਟੈਨਿਕ ਇੱਕੋ ਹੀ ਹੈ। ਕਿਸੇ ਵੀ ਇੰਜ ਇੰਜ ਵੱਡੀ ਕਸ਼ਤੀ ਹੋਵੇ ਨਾ, ਇੱਥੇ ਕੁਝ ਹਜ਼ਾਰਾਂ ਬੰਦੇ ਬੈਠੇ ਹੋਣ, ਇੱਥੇ ਕੁਝ ਹਜ਼ਾਰਾਂ ਬੰਦੇ ਬੈਠੇ ਹੋਣ, ਇੱਧਰ ਵਾਲੇ ਬੰਦੇ ਕਹਿਣ उनकी तरफ किश्ती में छेद हो गया है, पागलपन है, मूर्खता है कि छेद हुआ है वो डूबेंगे। नहीं है, नहीं है। ਸਾਧ ਸੰਗਤ ਜੀ, ਨਾ ਸਿਰਫ ਹਿੰਦੂ ਡੁੱਬਣਗੇ, ਨਾ ਸਿਰਫ ਸਿੱਖ ਡੁੱਬਣਗੇ, ਨਾ ਸਿਰਫ ਮੁਸਲਮਾਨ ਡੁੱਬਣਗੇ, ਨਾ ਸਿਰਫ ਕ੍ਰਿਸਚਨ ਡੁੱਬਣਗੇ। ਕਿਸੇ ਦੇ ਮਜ਼ਹਬ ਵਾਲੇ ਨੂੰ ਡੁਬਾਣ ਦੇ, ਮਾਰ ਮੁਕਾਣ ਦੇ ਖਿਆਲ ਛੱਡ ਦਈਏ। ਅਸੀਂ ਸੋਚੀਏ धरती पर अगर इंसान खराब हो रहा है, हम सारे डूब रहे हैं, हम सबको ठीक होना है। किसी के ऊपर खिल्ली मत उड़ाओ, किसी मज़हब की निंदा मत करो, किसी के बारे में बुरा मत कहो, किसी का मज़हब ख़त्म करने की कोशिश मत करो। मज़हब जी, तू जी धार्मिकता, बस ठीक हो जाएगा, सब कुछ ठीक हो जाएगा ਸੱਚ ਦੇ ਨਾਲ। ਨੈਕਸਟ।
ਮਨ ਹੋਰ ਮੁਖ ਹੋਰ ਵਾਲੀ ਆਦਤ ਛੱਡਦਾ ਹੈ।
ਤੂੰ ਹਿਪੋਕ੍ਰੇਸੀ ਛੱਡ ਦੇ।
ਧਾਰਮਿਕ ਭੇਖ ਦਿਖਾ ਕੇ ਲੋਕਾਂ ਨੂੰ ਲੁੱਟਦਾ ਨਹੀਂ।
ਲੁੱਟਦਾ ਨਹੀਂ ਹੈ।
ਫੋਟੋ, ਆਕ੍ਰਿਤੀ, ਅਵਤਾਰ ਵਿੱਚ ਵਿਸ਼ਵਾਸ ਨਹੀਂ ਰੱਖਦਾ।
ਕੌਣ ਕੀ ਕਰਦਾ ਸੀ, ਕੌਣ ਕੀ ਕਰਦਾ ਹੈ, ਕੌਣ ਕੀ ਕਰ ਗਿਆ, ਇਹ ਸਭ ਕੁਝ ਛੋੜ, ਤੂੰ ਅੱਜ ਕੀ ਹੈ? It matters what you are heading for, it matters. ਤੂੰ ਅੱਜ ਕੀ ਬਣ ਰਿਹਾ ਹੈ ਸਿੱਖ? ਅਦਰਵਾਈਜ਼ ਗੁਰੂ ਸਾਹਿਬ ਕਹਿੰਦੇ ਨੇ, ਗੱਲੀਂ ਅਸੀਂ ਚੰਗੀਆਂ ਅਚਾਰੀ ਬੁਰੀਆਂ, ਮਨੋ ਕੁਸ਼ੁੱਧਾ ਕਾਲੀਆਂ ਬਾਹਰ ਚਿਟਵੀਆਂ, ਰੀਸਾਂ ਕਰੇ ਤਿਨਾੜੀਆਂ ਜੋ ਸੇਵੈ ਦਰ ਖੜੀਆਂ। किसकी बातें करता है? फलाना देवता था, फलाना अवतार था, फलाना गुरु था, फलाना भगवान था, फलाना रब जी था, फलाना संत जी था। ਤੂੰ ਕੀ ਹੈ? ਰੀਸਾਂ ਕਰਦਾ, ਨਕਲਾਂ ਕਰਦਾ। ਰੀਸਾਂ ਕਰੇ ਤਿਨਾੜੀਆਂ ਜੋ ਸੇਵੈ ਦਰ ਖੜੀ। ਤੂੰ ਤੂੰ ਬਣ, ਤੂੰ ਜੀ। ਹਾਂਜੀ।
ਅਮੀਰ ਗਰੀਬ, ਗੋਰੇ ਕਾਲੇ, ਤੇਰ ਮੇਰ, ਦੇਸੀ ਪਰਦੇਸੀ, ਧੜੇਬਾਜ਼ੀ ਦੇ ਵਿਤਕਰੇ ਨਹੀਂ ਕਰਦਾ।
ਕਿਸੇ ਭੇਖ ਨੂੰ ਰੱਬੀ ਮਿਲਣ ਦਾ ਰਾਹ ਨਹੀਂ ਸਮਝਦਾ।
ਹਾਂਜੀ, ਕੋਈ ਧਾਰਮਿਕ ਭੇਖ ਦੇ ਨਾਲ ਰੱਬ ਨਹੀਂ ਮਿਲਦਾ।
ਆਪਣੇ ਖਿਆਲ, ਫੁਰਨੇ, ਆਸ਼ਾ, ਤ੍ਰਿਸ਼ਨਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ 'ਤੇ ਕਾਬੂ ਪਾਉਣ ਦਾ ਯਤਨ ਕਰਦਾ ਹੈ।
ਇਹੀ ਉਹ ਮਨ ਜੀਤੈ ਜਗਜੀਤ ਹੈ। ਸਾਨੂੰ ਧਾਰਮਿਕ ਸਥਾਨ ਤੇ ਸਾਡੇ ਮਨ ਜੀਤੈ ਜਗਜੀਤ ਦੇ ਬਦਲੇ ਸਾਨੂੰ ਹੋਰ ਪ੍ਰਵੋਕ ਕਰਦੇ ਨੇ। ਇਤਨੇ ਪਾਠ ਕਰ ਲੋ, ਕਾਰ ਮਿਲ ਜਾਏਗੀ, ਇਹ ਕਰ ਲੋ, ਬਿਜ਼ਨਸ ਵੱਧ ਜਾਏਗਾ, ਇਹ ਕਰ ਲੋ, नौकरी में प्रमोशन मिल जाएगी, ये कर लो, मकान के लिए सीमेंट मिल जाएगा, ये करो, मकान का लोन मिल जाएगा। ਸਾਧ ਸੰਗਤ ਜੀ, ਐਸੇ ਨਾ ਬੜੇ ਪਖੰਡ ਸਿਖਾਏ ਜਾ ਰਹੇ ਨੇ। ਉਹ ਸਾਡੀ ਬਲਦੇ ਤੰਦੂਰ ਵਿੱਚ ਹੋਰ ਲੱਕੜਾਂ ਪਾਉਂਦੇ ਨੇ, ਸਾਨੂੰ ਇਮੋਸ਼ਨਲ ਬਲੈਕਮੇਲ ਕਰਦੇ ਨੇ। ਉਹ ਧਰਮ ਨਹੀਂ ਹੈ, ਉਹ ਧਾਰਮਿਕਤਾ ਨਹੀਂ ਹੈ, ਉਹ ਰੱਬ ਦੇ ਨਾਲ ਧੰਦਾ ਹੈ। ਐਮ ਆਈ ਰਾਈਟ? ਯਾਰ ਉੱਚਾ ਬੋਲ ਦਿਓ ਕਿ ਯਾਰ ਰੱਬ ਨਾਲ ਧੰਦਾ ਚੱਲ ਰਿਹਾ ਨਾ? हाँ, धर्म के नाम पर दुनियावी पदार्थ मांगना भगवान से, ये धंधा है ना? हाँ, यस, ये धंधा है। साध संगत जी, टीवी पे जब तुम देखोगे ये लोग बोल रहे हैं धंधा है। यस, मैं तुम्हारे लिए ये करूंगा, भगवान जी तुम मेरे लिए ये करो, ये धंधा है। ਰੱਬ ਜੀ ਧੰਦਾ ਨਹੀਂ ਕਰਦੇ ਨੇ। ਏਕਸ ਸਿਉ ਚਿਤ ਲਾਏ ਮੇਰੇ ਮਨ, ਮੇਰੇ ਮਨ ਏਕਸ ਸਿਉ ਚਿਤ ਲਾਏ। ਏਕਸ ਬਿਨ ਸਭ ਧੰਦ ਹੈ, ਸਭ ਮਿੱਥਿਆ ਮੋਹ ਮਾਏ। ਝੂਠਾ ਜੀਵਨ ਜੀ ਰਿਹਾ, ਝੂਠਾ ਜੀਵਨ ਜਹਾਂ ਲੋ ਝੂਠ ਤਾਂ ਪਾਪ ਹੈ।
ਪਿਆਰ, ਹਮਦਰਦੀ ਦੀ ਮਿੱਠੀ ਬੋਲੀ ਦਾ ਸੁਭਾਅ ਪਕਾਉਂਦਾ ਹੈ।
ਤੁਸੀਂ ਸਭ ਜਾਣਦੇ ਹੋ ਕਿ ਅਸੀਂ ਧਰਮ ਦੇ ਨਾਂ ਹੇਠਾਂ ਲੋਕਾਂ ਨੂੰ ਕਿਤਨਾ ਬੁਰਾ ਭਲਾ ਕਹਿੰਦੇ ਹਾਂ, ਕਿਸ ਤਰ੍ਹਾਂ ਗਾਲਾਂ ਕੱਢਦੇ ਹਾਂ, ਕਿਸ ਤਰ੍ਹਾਂ ਧਾਰਮਿਕ ਸਥਾਨ ਤੇ ਜਾ ਕੇ ਵੀ ਗਾਲਾਂ ਕੱਢਦੇ ਹਾਂ। ਕਰਦੇ ਹਾਂ ਕਿ ਨਹੀਂ? ਧਾਰਮਿਕ ਸਥਾਨ ਤੇ ਇੱਕ ਦੂਜੇ ਦੀ ਗਾਲੀ ਗਲੋਚ ਕਰਦੇ ਹਾਂ, ਧਾਰਮਿਕ ਸਥਾਨ ਤੇ ਸ਼ਰਾਬ ਦੀਆਂ ਬੋਤਲਾਂ ਵੰਡ ਕੇ ਇਲੈਕਸ਼ਨ ਕਰਕੇ ਇੱਕ ਦੂਜੇ ਦੇ ਬਾਰੇ ਬੁਰਾ ਭਲਾ ਇਸ਼ਤਿਹਾਰਬਾਜ਼ੀ ਕਰਦੇ ਹਾਂ। ਅਸੀਂ ਬੁਰੇ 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 ਬਹੁਤ ਭੈੜੇ ਭੈੜੇ ਬੋਲ ਬੋਲਦੇ ਹਾਂ ਤੇ ਝਗੜੇ ਵੱਧਦੇ ਨੇ। ਆਸਤਿਕਤਾ ਨਹੀਂ ਰਹਿੰਦੀ। ਆਸਤਿਕਤਾ ਦੇ ਨਾਂ ਹੇਠਾਂ ਹੋਰ ਤਰ ਝਗੜੇ ਵਧਾ ਲੈਂਦੇ ਹਾਂ। ਆ ਤੁਸੀਂ ਬੋਲੀ ਬਾਰੇ ਸੁਣਿਆ ਹੈ ਕਿ ਇੱਕ ਬੰਦਾ ਜਾ ਕੇ ਬੋਲ ਰਿਹਾ, ਬੱਸ ਖੜੀ ਹੈ ਖਾਲੀ, ਡਰਾਈਵਰ ਖਾ ਬੈਠਾ ਹੋਇਆ ਹੈ, ਡਰਾਈਵਰ ਕੋਲ ਜਾ ਕੇ ਇਹ ਬੰਦਾ ਬੋਲਦਾ ਹੈ, ਆਪਣੇ ਆਪ ਨੂੰ ਆਸਤਿਕ ਸਮਝਣ ਵਾਲਾ, ਧਾਰਮਿਕ ਸਥਾਨ ਤੋਂ ਨਿਕਲ ਕੇ ਆਇਆ, ਹੱਥ 'ਚ ਪ੍ਰਸ਼ਾਦ ਫੜਿਆ ਹੋਇਆ, ਫੁੱਲ ਔਰ ਹਾਰ ਫੜੇ ਹੋਏ ਨੇ ਔਰ ਧੂਪ ਅਗਰਬੱਤੀ ਕਰਕੇ ਆਇਆ, and he is trying to show मैं धार्मिक स्थान में से निकल के आया हूँ। ਹੁਣ ਜਾ ਕੇ ਬੱਸ ਵਾਲੇ ਨੂੰ ਪੁੱਛਦਾ ਹੈ, ਕਿਉਂ ਭਾਊ, ਇਹ ਖਟਾਰਾ ਕਦੋਂ ਚੱਲੂਗੀ?
ਡਰਾਈਵਰ ਨੂੰ ਕਹਿ ਰਿਹਾ, ਇਹ ਖਟਾਰਾ ਕਦੋਂ ਚੱਲੇਗੀ? ਸਾਧ ਸੰਗਤ, ਇਸ ਤੋਂ ਬਾਅਦ ਝਗੜਾ ਹੋਇਆ, ਪੁਲਿਸ ਆ ਗਈ। ਪਤਾ ਕਿਉਂ? ਪੁਲਿਸ ਨੇ ਪੁੱਛਿਆ, ਇਹ ਝਗੜਾ ਕਿਉਂ ਹੈ? ਬੱਸ ਵਾਲਾ ਕਹਿੰਦਾ, ਇਹਨੇ ਕਿਹਾ ਸੀ ਇਹ ਖਟਾਰਾ ਕਬ ਚੱਲੇਗੀ? ਤੇ ਕਹਿੰਦਾ ਮੈਂ ਉਹਨੂੰ ਜਵਾਬ ਦਿੱਤਾ, ਜਦ ਤੁਹਾਡੇ ਵਰਗੇ ਕਬਾੜੀਆਂ ਨਾਲ ਭਰ ਜਾਏਗੀ। ਝਗੜਾ ਸ਼ੁਰੂ। ਮੈਨੂੰ ਮਨਾ ਕੀਤਾ ਗਿਆ ਪਰ ਮੇਰੀ ਜ਼ਬਾਨ ਤੇ ਆ ਗਿਆ, ਪਰ ਮੇਰਾ ਦਿਲ ਕਰ ਰਿਹਾ ਕਿ ਮੈਂ ਕਵਾਂ, ਕਿਉਂਕਿ ਅਸੀਂ ਧਾਰਮਿਕ ਹੋ ਕੇ ਵੀ, ਸਭ ਕੁਝ ਦੁਨੀਆ ਭਰ ਦਾ ਕਰਕੇ ਵੀ, ਘਰ ਵਿੱਚ ਪਤੀ ਪਤਨੀ ਇੱਕ ਦੂਜੇ ਨੂੰ ਜਦੋਂ ਉਹ ਉਹਨੂੰ ਕੁੱਤੀ ਕਹਿੰਦਾ ਤਾਂ ਉਹ ਉਹਨੂੰ ਕੁੱਤਾ ਕਹਿੰਦੀ ਹੈ। Am I right? ਅਸੀਂ ਕਿਉਂ ਇਹ ਬੋਲੀ ਵਿਗਾੜ ਲਈ? ਧਰਮ ਤੇ ਮੇਰੀ ਬੋਲੀ ਠੀਕ ਕਰਦਾ ਹੈ, ਧਰਮ ਤੇ ਮੈਨੂੰ ਮਿੱਠਾ ਬੋਲ ਸਿਖਾਉਂਦਾ ਹੈ, ਧਰਮ ਤੇ ਮੈਨੂੰ ਗਾਲਾਂ ਛੁਡਾਉਂਦਾ ਹੈ। ਤਿਨ ਕਾ ਸ਼ਬਦ ਬੋਲ ਦੇ ਢੰਗ ਸੱਚਾ ਸਵਾਰਿਆ ਕਰਦਾ। ਕਹਿ ਨਾਨਕ ਇਹ ਆਨੰਦ ਹੈ, ਗਾਲਾਂ ਵਿੱਚ ਆਨੰਦ ਨਹੀਂ ਹੈ। ਬੁਰੇ ਬੋਲ, ਉੱਚੇ ਬੋਲ, ਵੋਲਿਊਮ ਹਾਈ ਕਰਕੇ, ਇੱਕ ਦੀਆਂ ਦਸ ਸੁਣਾ ਕੇ, ਟਿਟ ਫॉर ਟੈਟ ਕਰਕੇ, ਡੋਮੀਨੇਟ ਕਰਕੇ, ਦੂਜੇ ਨੂੰ ਹਰਾ ਕੇ, ਧਰਮ ਨਹੀਂ ਹੈ। आपने बोल दिया, ठीक है, परवान है, मैंने आपकी बॉल खेली ही नहीं, वेल लेफ्ट कर दिया, बस आपकी बॉल नो बॉल थी, गई। I don't play wrong balls और वाइड बॉल्स, सिंपल। ਕੋਈ ਪਿਆ ਰੋਂਗ ਬਾਲ ਸੁੱਟੇ, ਕੋਈ ਪਿਆ ਭੈੜੇ ਬੋਲ ਬੋਲੇ, ਤੂੰ ਸਿੱਖ ਮਿੱਠੀ ਬੋਲੀ, ਹਮਦਰਦੀ ਦੀ ਬੋਲੀ। ਯੈਸ,
ਨਿਮਰਤਾ, ਦਇਆ ਅਤੇ ਸੰਤੋਖ ਨੂੰ ਕਮਾਉਣ ਵੱਲ ਉੱਦਮ ਕਰਦਾ ਹੈ।
ਹਾਂਜੀ,
ਧਰਮੀ ਸੁਨੇਹੇ ਨੂੰ ਯਾਦ ਕਰਨ ਤੱਕ ਸੀਮਿਤ ਨਹੀਂ, ਬਲਕਿ ਜਿਊਣ ਵੱਲ ਉੱਦਮੀ ਹੁੰਦਾ ਹੈ।
ਪ੍ਰੈਕਟੀਕਲ ਲਿਵਿੰਗ ਜੀਂਦਾ ਹੈ, ਆਈਡੀਅਲਿਜ਼ਮ।
ਕਿਸੇ ਵਾਸਤੇ ਕੀਤੇ ਦਾ ਅਹਿਸਾਨ ਨਹੀਂ ਕਰਦਾ।
ਯੈਸ, ਅਸੀਂ ਦੂਜਿਆਂ ਤੇ ਅਹਿਸਾਨ ਚਾੜ੍ਹਦੇ ਹਾਂ। ਸਾਧ ਸੰਗਤ, ਲਿਵਿੰਗ ਟ੍ਰੈਜਰੀ 'ਚ ਅਸੀਂ ਤੁਹਾਡੇ ਤੇ ਅਹਿਸਾਨ ਨਹੀਂ ਚਾੜ੍ਹ ਰਹੇ, ਤੁਹਾਡੇ ਵਾਸਤੇ ਨਹੀਂ ਕਰ ਰਹੇ ਹਾਂ। ਇੰਝ ਸਮਝ ਆ ਰਿਹਾ ਕਿ ਅਸੀਂ ਆਪਣਾ ਟਾਈਟੈਨਿਕ ਫਿਕਸ ਕਰ ਰਹੇ ਹਾਂ, ਤਾਂ ਆਪਣਾ ਟਾਈਟੈਨਿਕ ਫਿਕਸ ਕਰਨ ਵਾਸਤੇ ਇਹਦੇ ਜਿੱਥੇ ਜਿੱਥੇ ਮੋਰੀ ਹਨ ਉੱਥੇ ਤੇ ਪੈਚਿਸ ਨੂੰ ਠੀਕ ਕਰ ਰਹੇ ਹਾਂ। ਸਾਡਾ ਭਲਾ ਹੋ ਰਿਹਾ।
ਤੁਹਾਡੇ ਤੇ ਕੋਈ ਅਹਿਸਾਨ ਨਹੀਂ ਕਰ ਰਿਹਾ। ਲੇਕਿਨ ਸਾਧ ਸੰਗਤ ਜੀ, ਧਰਮ ਸਾਡੇ ਕੋਲੋਂ ਇੰਜ ਉੜਦਾ ਜਾ ਰਿਹਾ, ਪੰਖ ਲਗਾ ਕਰ ਉੜਦਾ ਜਾ ਰਿਹਾ ਕਿ ਸਾਡੇ ਜਿਹੜੇ ਐਡਵਾਈਜ਼ਰ ਨੇ, ਹੂਸੋਐਵਰ, ਐਨੀਵੇਅਰ, ਵਿਚੋਲਾ ਔਰ ਕੋਈ ਵੀ ਧਰਮ ਦੇ ਨਾਂ ਹੇਠਾਂ ਸਾਨੂੰ ਐਡਵਾਈਸ ਕੀ ਕਰਦੇ ਨੇ, ਜ਼ਰਾ ਦੇਖੋ। ਇੱਕ ਫਰੈਂਡ ਆਪਣੇ ਦੂਜੇ ਫਰੈਂਡ ਨੂੰ ਪੁੱਛਦਾ ਹੈ, ਵੀਡਸ ਔਰ ਪਲਾਂਟਸ ਵਿੱਚ ਕੀ ਫਰਕ ਹੈ? ਵੀਡਸ ਔਰ ਵੀਟ ਵਿੱਚ ਕੀ ਫਰਕ ਹੈ? ਫਰਜ਼ ਕਰੋ ਮੈਂ ਕਣਕ ਉਗਾਈ, ਕਣਕ ਔਰ ਕਣਕ ਦੇ ਪੌਦਿਆਂ ਦੇ ਵਿਚਕਾਰ ਜਿਹੜਾ ਖਰਪਤਵਾਰ ਜੰਗਲੀ ਪੌਦੇ ਉਗਾਏ ਨੇ, ਉਹਨਾਂ ਵਿੱਚ ਕੀ ਫਰਕ ਹੈ? ਐਡਵਾਈਜ਼ਰ ਉਹਨੂੰ ਪਤਾ ਕੀ ਕਹਿੰਦਾ ਫਰੈਂਡ ਨੂੰ? ਦੂਜਾ ਫਰੈਂਡ ਇਸ ਫਰੈਂਡ ਨੂੰ ਜਵਾਬ ਦਿੰਦਾ ਹੈ, सारी फसल को काट दे, जो अपने आप उगाएगा ना वो वीड्स होते हैं, वो खरपतवार होता है। ਪਰ ਸਾਧ ਸੰਗਤ ਜੀ ਦੱਸੋ, ਜੇ ਸਾਰੀ ਫਸਲ ਕੱਟ ਦਈਏ ਤਾਂ ਨਵੀਂ ਨਹੀਂ ਉਗਦੀ ਨਾ, ਉਹਦੇ ਚੋਂ ਵੀ ਚੰਗਾ ਗੁਣ ਪ੍ਰਾਪਤ ਨਾ ਹੋਇਆ। ਸਿਰਫ ਇਹ ਦੇਖਣ ਵਾਸਤੇ ਕਿ असली फसल कौन सी होती है या खरपतवार वाले जहरीले पौधे कौन से होते हैं, जंगली पौधे कौन से होते हैं, बेकार पौधे कौन से होते हैं, ਇਹ ਅਸੀਂ ਸਾਰੀ ਖੇਤੀ ਉਜਾੜ ਦਿੱਤੀ। ਅਸੀਂ ਧਰਮ ਦੀ ਸਾਰੀ ਦੀ ਸਾਰੀ ਖੇਤੀ ਉਜਾੜ ਦਿੱਤੀ, ਕਿਉਂਕਿ ਸਾਨੂੰ ਵੀਡਸ ਦਿਖਾਉਣ ਵਾਸਤੇ ਕਰਮ ਕਾਂਡ ਵੱਲ ਲਗਾ ਦਿੱਤਾ, ਪਾਖੰਡ ਵੱਲ ਲਗਾ ਦਿੱਤਾ, ਅਗਲੇ ਜਨਮ ਵੱਲ ਲਗਾ ਦਿੱਤਾ, ਪਿਛਲੇ ਜਨਮ ਦੀ ਕਿਸਮਤ ਤੇ ਲਗਾ ਦਿੱਤਾ, ਮੱਥੇ ਲਿਖੇ ਭਾਗ ਔਰ ਕਿਸਮਤ ਤੇ ਜੋੜ ਦਿੱਤਾ, ਕਠਪੁਤਲੀ ਨਾਲ ਜੋੜ ਦਿੱਤਾ, ਇਹ ਵਾਲਾ ਕਰਮ ਕਾਂਡ ਕਰੋ, ਫਲਾਣੇ ਤੀਰਥ ਪੇ ਜਾਓ, ਐਸੇ ਕਰੋ, ਐਸੇ ਕਰੋ, ਐਸੇ ਭਗਵਾਨ ਖੁਸ਼ ਹੋ ਜਾਏਗਾ, ਐਸੇ ਰੱਬ, ਗੋਡ, ਖੁਦਾ, ਵਾਹਿਗੁਰੂ, ਅੱਲਾ ਖੁਦ ਖੁਸ਼ ਹੋ ਜਾਏਗਾ। ਐਸੇ ਕੰਮਾਂ ਵਿੱਚ ਪਾ ਦਿੱਤਾ ਜਿਹਦੇ ਨਾਲ ਕੀ ਹੋਇਆ, ਸਾਰੀ ਫਸਲ ਹੀ ਉਜੜ ਗਈ। ਅੱਜ ਲੋਕੀ ਧਰਮ ਦਾ ਨਾਂ ਨਹੀਂ ਲੈਣਾ ਚਾਹੁੰਦੇ। ਕੋਈ ਵੀ ਮਜ਼ਹਬ ਮਾੜਾ ਨਹੀਂ ਹੈ, ਕੋਈ ਵੀ ਗ੍ਰੰਥ ਮਾੜਾ ਨਹੀਂ ਹੈ, ਕੋਈ ਵੀ ਧਰਮ ਮਾੜਾ ਨਹੀਂ ਹੈ। ਸਿਰਫ ਤੇ ਸਿਰਫ ਕੀ ਹੋ ਰਿਹਾ, ਮੈਂ ਆਪਣੇ ਸੱਚ ਦੇ ਦੱਸੇ ਹੋਏ ਧਰਮ ਤੇ ਜੀ ਨਹੀਂ ਰਿਹਾ, ਕਿਉਂਕਿ ਮੈਨੂੰ ਉਹ ਸਮਝ ਆਇਆ ਹੀ ਨਹੀਂ। ਮੈਨੂੰ ਮੇਰੇ ਸੱਚੇ ਹੋਣ ਦਾ ਮਾਣ ਔਰ ਹੰਕਾਰ ਵੀ ਹੋ ਗਿਆ। ਕਨਕਲੂਡ ਕਿੱਥੇ ਕਰਾਂਗਾ ਅੱਜ ਦਾ ਸੈਮੀਨਾਰ? ਇੱਥੇ ਕਰਾਂਗਾ ਕਿ ਸਾਨੂੰ ਆਪਣੇ ਸੱਚੇ ਹੋਣ ਦਾ ਵੀ ਮਾਣ ਹੋ ਜਾਂਦਾ ਹੈ। ਤੁਸੀਂ ਸਾਰਿਆਂ ਨੇ ਸੁਣਿਆ ਕਿ तीन रोग होते हैं, रजोगुण, तमोगुण और सतोगुण। Say yes or no? ਤੇ ਲੋਕੀ ਰਜੋਗੁਣ ਸਮਝ ਗਏ ਨੇ, ਤਮੋਗੁਣ ਸਮਝ ਗਏ ਨੇ, ਪਰ ਸਤੋਗੁਣ ਨੂੰ ਨਾ ਪਤਾ ਕੀ ਸਮਝਦੇ ਨੇ? ਸੱਚ ਬੋਲ ਦੇਣਾ ਚਾਹੀਏ, ਚਾਹੇ ਅਗਲੇ ਕੋ ਫਾਂਸੀ ਹੋ ਜਾਏ। ਇਹਨੂੰ ਸਤੋਗੁਣ ਸਮਝਦੇ ਨੇ ਲੋਕੀ, ਪਰ ਇਹ ਰੋਗ ਹੈ।
ਆਮ ਆਦਤ ਪਈ ਅਸੀਂ ਹਉਮੈ ਦੇ ਈਗੋ ਦੇ ਸੈਮੀਨਾਰ ਹੀ ਸਮਝਿਆ ਸੀ। ਮੈਂ ਵੈਸੇ ਸੱਚੀ ਗੱਲ ਕਵਾਂ, ਤੁਹਾਨੂੰ ਲੱਗੇਗੀ ਬੁਰੀ, ਯਾਰ ਨਾ ਕਹਿ ਦੇ, ਤੈਨੂੰ ਬੁਰੀ ਪਤਾ ਹੈ। Why you are so egoistic? ਤੈਨੂੰ ਪਤਾ ਵੀ ਹੈ ਕਿ ਬੁਰੀ ਲੱਗੇਗੀ। ਨਹੀਂ ਨਹੀਂ, ਮੈਂ ਤੇ ਨਾ ਮੂੰਹ ਤੇ ਸਿੱਧੀ ਮਾਰ ਦਿੰਦਾ, ਮਾਰ ਦਿੰਦੀ, ਅਗਲਾ ਪਿਆ ਭਾਵੇਂ ਸੱਤੀ ਕੱਪੜੀ ਉਹਨੂੰ ਅੱਗ ਲੱਗ ਜਾਏ। Don't say this. ਬਸ ਇਹ ਸਤੋ ਗੁਣੀ ਦੇ ਰੋਗ ਦੀ ਬਿਮਾਰੀ ਸਾਨੂੰ ਸਭ ਨੂੰ ਲੱਗੀ ਹੋਈ ਹੈ। ਮੈਂ ਧਰਮੀ ਹਾਂ, ਮੈਂ ਇੰਜ ਕਰਦਾ, ਮੈਂ ਨਹੀਂ ਛੋੜਾਂਗਾ, ਇਸ ਕਰਕੇ ਮੈਂ ਦੂਜੇ ਦੀ ਨਿੰਦਾ ਕਰ ਦਾਂਗਾ, ਮਾਫ ਨਹੀਂ ਕਰਾਂਗਾ। ਔਰ ਸਤੋ ਗੁਣ ਦੀ ਬਿਮਾਰੀ ਪਾਲਦਿਆਂ ਰਾਜਾ ਇੱਕ ਕ੍ਰਿਮੀਨਲ ਨੂੰ ਫਾਂਸੀ ਦੀ ਸਜ਼ਾ ਦਿੰਦਾ ਹੈ। ਮੰਨ ਲਿਆ ਫਾਂਸੀ ਦੀ ਸਜ਼ਾ ਚੌਦਾਂ ਤਰੀਕ ਸਵੇਰੇ ਦਸ ਵਜੇ ਹੋਏਗੀ। ਤੇਰਾਂ ਤਰੀਕ ਨੂੰ ਰਾਜਾ ਉਸ ਕ੍ਰਿਮੀਨਲ ਨੂੰ ਮਿਲਣ ਜਾਂਦਾ ਹੈ। ਕੱਲ੍ਹ ਤੇਰੀ ਇੰਨੇ ਵਜੇ ਫਾਂਸੀ ਹੋਏਗੀ, ਤੇਰੀ ਕੋਈ ਆਖਰੀ ਖਾਹਿਸ਼ ਹੈ? Do you want to say something? ਉਹ ਕਹਿੰਦਾ ਨਹੀਂ। ਰਾਜਾ ਚਲਾ ਗਿਆ। ਰਾਜੇ ਦੇ ਨਾਲ ਕੁਝ ਮਿਨਿਸਟਰ ਨੇ ਉਹਦੇ। ਰਾਜਾ ਜਾ ਰਿਹਾ ਹੈ, ਪਿੱਛੋਂ ਇਹ ਕੁਝ ਬੋਲਿਆ। ਐਸ ਪਰ ਦਾ ਸਟੋਰੀ ਉਹ ਇਹ ਬੋਲਿਆ ਕਿ ਤੇਰੇ ਕੋਲੋਂ ਕੀ ਮੰਗਣਾ ਹੈ, ਤੂੰ ਤੇ ਮੈਨੂੰ ਫਾਂਸੀ ਦੀ ਸਜ਼ਾ ਦੇ ਦਿੱਤੀ, you are cruel, you are ਭੈੜਾ, you are ਨਿਕੰਮਾ ਰਾਜਾ। He said something like that because ਉਸਕੋ ਫਾਂਸੀ ਹੋ ਗਈ। ਇਸਨੇ ਉਹਦੇ ਬਾਰੇ ਕੁਝ ਇਲ ਫੀਲਿੰਗ ਨਾਲ ਬੈਡ ਵਰਡਸ ਬੋਲੇ, ਰਾਜੇ ਦੀ ਇੱਜ਼ਤ ਦੇ ਅਗੇਂਸਟ ਬੋਲੇ, ਰਾਜੇ ਨੂੰ ਬੁਰਾ ਭਲਾ ਕੱਢ ਕਿਹਾ, ਰਾਜੇ ਨੂੰ ਸੁਣਾਈ ਠੀਕ ਤਰ੍ਹਾਂ ਨਹੀਂ ਦਿੱਤੇ। ਰਾਜਾ ਮਿਨਿਸਟਰ ਨੂੰ ਪੁੱਛਦਾ ਹੈ, ਉਸ ਕ੍ਰਿਮੀਨਲ ਨੇ ਕਿਆ ਕਹਾ ਥਾ? ਇਹ ਉਹਨੂੰ ਕਹਿੰਦਾ ਹੈ, ਉਹ ਬੋਲ ਰਿਹਾ ਸੀ ਤੁਸੀਂ ਬੜੇ ਦਾਨੀ ਹੋ, ਤੁਸੀਂ ਬੜੇ ਪੁੰਨੀ ਹੋ, ਤੁਸੀਂ ਬੜੇ ਚੱਕਰਵਰਤੀ ਰਾਜਾ ਹੋ, ਰੱਬ ਕਰੇ ਤੁਹਾਡੀ ਲੰਬੀ ਉਮਰ ਹੋਵੇ, ਬਹੁਤ ਅੱਛੇ, ਤੁਸੀਂ ਪ੍ਰਜਾ ਵਾਸਤੇ ਬੜੇ ਗੁੱਡ ਰਾਜਾ ਹੋ। ਰਾਜੇ ਨੇ ਆਰਡਰ ਭੇਜੇ। ਆਰਡਰ ਭੇਜਣ ਵਾਲੇ ਦੂਜੇ ਮਿਨਿਸਟਰ ਨੂੰ ਕਹਿੰਦਾ ਹੈ, ਇਸ ਇਸ ਇਸਕੋ ਫਾਂਸੀ ਕੀ ਸਜ਼ਾ ਮਾਫ ਕਰ ਦੋ। ਉਹ ਦੂਜਾ ਮਿਨਿਸਟਰ ਕਹਿੰਦਾ, ਨਹੀਂ ਰਾਜਨ, इसने आपको गालियां निकाली हैं, इसने आपको बुरा भला कहा है। You know what happened? ਰਾਜਾ ਨੇ ਕ੍ਰਿਮੀਨਲ ਨੂੰ ਫਾਂਸੀ ਦੀ ਸਜ਼ਾ ਤੇ ਮਾਫ ਕਰ ਦਿੱਤੀ, ਪਰ ਮਿਨਿਸਟਰ ਨੂੰ ਕੱਢ ਦਿੱਤਾ। ਐਸਾ ਤੇਰਾ ਸੱਚ, ਭਾਵੇਂ ਉਹਨੇ ਮੇਰੇ ਵਾਸਤੇ ਬੁਰਾ ਭਲਾ ਕਿਹਾ ਸੀ, ਤੇਰਾ ਇਹ ਵਾਲਾ ਸੱਚ ਤੂੰ ਦੱਸਦਾ ਪਿਆ, ਇਹਦੇ ਨਾਲ ਉਹਦੀ ਫਾਂਸੀ ਹੋ ਜਾਏਗੀ। ਦਿਸ ਸੱਚ is useless.
ਸਾਧ ਸੰਗਤ, ਇਹ ਬੜਾ ਬਰੀਕ ਹੈ। ਇਸ ਬਰੀਕੀ ਨੂੰ ਸਮਝਣਾ ਕਿ ਮੈਂ ਆਪਣੇ ਆਪ ਨੂੰ ਬੜਾ ਧਾਰਮਿਕਤਾ ਸਮਝ ਰਿਹਾ, ਮੈਂ ਆਪਣੇ ਬੜਾ ਆਪਣੇ ਆਪ ਨੂੰ ਸਤੋਗੁਣੀ ਦਾ ਰੋਗ ਬਣਾ ਕੇ ਬੈਠਾ ਹੋਇਆ, ਬੜਾ ਆਪਣੇ ਆਪ ਨੂੰ ਸੱਚਾ ਸੁੱਚਾ ਸਮਝੀ ਜਾ ਰਿਹਾ, ਬੜਾ ਆਪਣੇ ਆਪ ਨੂੰ ਧਰਮੀ ਸਮਝੀ ਜਾ ਰਿਹਾ, ਪਰ ਮੇਰੇ ਕਾਰਨ ਲੋਕਾਂ ਦਾ ਟੱਬਰ ਰੁੱਲ ਜਾਂਦੇ ਨੇ, ਮੇਰੇ ਕਾਰਨ ਲੋਕਾਂ ਦੇ ਨੁਕਸਾਨ ਹੋ ਜਾਂਦੇ ਨੇ, ਮੇਰੇ ਕਾਰਨ ਮੈਂ ਮਜ਼ਹਬੀ ਝਗੜੇ ਕ੍ਰੀਏਟ ਕਰ ਦਿੰਦਾ। ਜਦੋਂ ਵੀ ਇੰਟਰ ਰਿਲੀਜਨ ਮੈਰਿਜ ਹੁੰਦੀ ਹੈ, ਮਜ਼ਹਬੀ ਝਗੜੇ ਸ਼ੁਰੂ ਹੋ ਜਾਂਦੇ ਨੇ। ਇਹ ਸਾਰੀਆਂ ਜਿਤਨੀਆਂ ਗੱਲਾਂ ਨੇ ਨਾ, ਇਹ ਸਾਰੀਆਂ ਸਾਨੂੰ ਸਿਖਾਉਂਦੀਆਂ ਤੂੰ ਨਾ ਲੋਕਾਂ ਦੇ ਭਲੇ ਵਾਸਤੇ, ਸਰਬੱਤ ਦੇ ਭਲੇ ਵਾਸਤੇ ਕੁਝ ਕਰਿਆ ਕਰ। ਸਿਰਫ ਆਪਣੀ ਡਿਜ਼ਾਇਰਸ ਔਰ ਆਪਣੇ ਇਮੋਸ਼ਨਸ ਵਿੱਚ ਫਸ ਕੇ ਤੁਸੀਂ ਇਸ ਇਸ ਜੀਵਨ ਨੂੰ ਨਹੀਂ ਚਲਾ ਸਕਦੇ। ਉਹ ਅਸਲੀ ਆਸਤਿਕਤਾ ਨਹੀਂ ਹੋਏਗੀ, ਉਹ ਅਸਲੀ ਸੱਚ ਦਾ ਜੀਵਨ ਨਹੀਂ ਹੋਏਗਾ। ਇਸ ਕਰਕੇ ਸਾਧ ਸੰਗਤ ਜੀ, ਸਾਨੂੰ ਇੱਥੇ ਸਵਰਗ ਬਣਾਉਣਾ ਹੈ, ਇੱਥੇ ਧਾਰਮਿਕਤਾ ਜੀਣੀ ਹੈ, ਇੱਥੇ ਮਨ ਅੰਦਰ ਮੰਦਰ ਬਣਾਉਣਾ ਹੈ। ਹਰ ਮੰਦਰ ਸੋਈ ਆਖਿਆ ਜਿੱਥੋਂ ਹਰ ਜਾਤਾ। ਅੰਦਰ ਦੇ ਮੰਦਰ ਦੇ ਅੰਦਰ ਆਪਣੇ ਮਨ ਦੀ ਸੱਚੀ ਮੂਰਤੀ ਟਿਕਾਣੀ ਹੈ, ਅੰਦਰ ਦੇ ਮੰਦਰ ਅੰਦਰੋਂ ਆਪਣੇ ਰੱਬ ਦੇ ਨਾਲ ਜੁੜਨਾ ਹੈ, ਅੰਦਰ ਦੇ ਟੈਂਪਲ, ਅੰਦਰ ਦੇ ਗੋਡ, ਖੁਦਾ, ਅੱਲਾ, ਵਾਹਿਗੁਰੂ ਦਾ ਪੈਗਾਮ ਸੁਨੇਹਾ ਸੁਣਨਾ ਹੈ। ਤਾਂ ਇਹਦੇ ਨਾਲ ਕੀ ਹੁੰਦਾ ਹੈ? ਕਥਾ ਪੁਨੀਤ ਸ਼ੁਰੂ ਹੋ ਜਾਂਦੀ ਹੈ। ਵਰਨਾ ਸਾਨੂੰ ਪੁੱਛਿਆ ਜਾ ਰਿਹਾ, ਤੈ ਨਰ ਕਿਆ ਪੁਰਾਨ ਸੁਨ ਕੀਨਾ। ਸੋ ਫਿਨਿਸ਼ ਹੁੰਦਾ ਜਾਗ ਕੇ ਜੀਣਾ, ਅੱਖਾਂ ਖੋਲ ਕੇ ਜੀਣ ਨੂੰ ਜੀਵਨ ਕਹਿੰਦੇ ਨੇ, ਧਾਰਮਿਕਤਾ ਕਹਿੰਦੇ ਨੇ। ਪਰ ਬੇਟੀ ਕੋ ਬੇਟੀ ਜਾਣਾ, ਪਰ ਇਸਤਰੀ ਕੋ ਮਾਤ ਬਖਾਨਾ ਜਿਉਂਦਾ ਹੈ। ਜੋ ਪਰ ਬੇਟੀ ਕੋ ਬੇਟੀ ਜਾਣਾ ਸਿੱਖ ਜਾਏਗਾ ਨਾ, ਦਾਜ ਨਹੀਂ ਲੇਗਾ ਤੇ ਨਾ ਦਾਜ ਦੇਵੇਗਾ। ਰਿਸ਼ਵਤ, ਦਾਜ ਲੈਣਾ, ਪਰਾਇਆ ਹੱਕ ਨਹੀਂ ਮਾਰੇਗਾ। ਧੜੇਬਾਜ਼ੀ, ਡਰਟੀ ਪੋਲਿਟਿਕਸ ਛੋੜ ਦੇਗਾ। ਹੋਰਨਾਂ ਦੀ ਔਲਾਦ ਨੂੰ ਵੀ ਆਪਣੀ ਔਲਾਦ ਸਮਝੇਗਾ। ਜੋ ਸਮਝਦਾ ਹੈ, ਸਿਰਫ ਆਪਣੇ ਖੂਨ ਦੇ ਰਿਸ਼ਤਿਆਂ ਤੱਕ ਮਹਦੂਦ ਨਹੀਂ ਰਹਿੰਦਾ ਨਾ, ਔਰ ਸਾਰਿਆਂ ਵਾਸਤੇ ਜੀਣ ਲੱਗ ਪੈਂਦਾ ਹੈ, ਉਹ ਅਸਲੀ ਆਸਤਿਕਤਾ ਹੈ। ਕੇਵਲ ਆਪਣੇ ਪਰਿਵਾਰ ਤੱਕ ਸੀਮਿਤ ਨਹੀਂ ਰਹਿੰਦਾ, ਬਲਕਿ ਦੂਜਿਆਂ ਦੇ ਭਲੇ ਵਾਸਤੇ ਜੀਣ ਲੱਗ ਪੈਂਦਾ ਹੈ।